ਹਾਂਜੀ, ਕੀ ਤੁਹਾਡੇ ਘਰ 'ਚ ਵਿਆਹ ਆ ਗਿਆ? ਕਹਿੰਦੇ ਵਿਆਹ ਦੇ ਵਿੱਚ ਤਾਂ ਖਰਚਾ ਬੜਾ ਹੁੰਦਾ, ਪਰ ਬੰਦੇ ਨੂੰ ਪੈ ਜਾਂਦੀ ਟੈਨਸ਼ਨ ਬਈ ਹੁਣ ਕੱਪੜਾ ਲੈਣ ਜਾਣਾ ਬਾਜ਼ਾਰ 'ਚ 1.5-2 ਲੱਖ ਰੁਪਇਆ ਲੱਗ ਜਾਣਾ, ਕਰੀਏ ਕੀ? ਉਹ ਕਰਨਾ ਕੁਛ ਨਹੀਂ, ਤੁਹਾਡੇ ਮਨਾਂ 'ਚ ਜਿਹੜੇ ਵਹਿਮ ਆ, ਅੱਜ ਵਹਿਮ ਵੀ ਕੱਢ ਦਿਆਂਗੇ, ਤੁਹਾਨੂੰ ਕਾਇਮ ਵੀ ਕਰ ਦਿਆਂਗੇ, ਕਿਉਂਕਿ ਇੱਥੇ 1 ਲੱਖ ਵਾਲਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਜਾ ਕੇ ਲੈਣਾ, ਉਹ 1 ਲੱਖ ਦਾ ਕੱਪੜਾ ਬੁੱਟਰ ਰੋਡ Qadian Matu Shree Dastar ਦੇ ਰਿਹਾ 30-35 ਹਜ਼ਾਰ 'ਚ। ਜਿਹੜੇ ਭਾਰੇ ਭਾਰੇ ਸੂਟ ਲੈਣੇ ਤੁਸੀਂ 5000, 10,000, 15,000, 20,000 ਦੇ ਸੂਟ, ਉਹ 2 ਲੱਖ ਵਾਲਾ ਕੱਪੜਾ ਤੁਹਾਨੂੰ ਅਸੀਂ ਦਵਾਂਗੇ ਸਿਰਫ 80,000 ਰੁਪਏ 'ਚ। ਬਾਜ਼ਾਰ 'ਚ ਜਾਓਗੇ ਤਾਂ 1500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਆ ਜਾਓ ਸਾਡੇ ਕੋਲ, 15-1500 ਵਾਲੇ ਸੂਟ 5-500 'ਚ ਦਵਾਂਗੇ, 5-500 'ਚ।
ਆ ਜਿਹੜਾ ਕਢਾਈ ਵਾਲਾ ਸੂਟ ਹੈ, ਜਾਮ ਦੇ ਵਿੱਚ ਸੂਟ ਦੇ ਰਿਹਾ 1500 ਦਾ, ਇੱਥੋਂ ਲੈ ਜਾਓ 500। ਜੀ ਹੈਂਡ ਵਰਕ ਹੋਇਆ ਦੁਪੱਟਾ ਪਿਓਰ ਚਨੌਣ ਦਾ। ਆ ਹੱਥ ਲਾ ਕੇ ਦੇਖੋ, ਸ਼ੀਸ਼ੇ ਮੜੇ ਪਏ ਆ। ਬਾਜ਼ਾਰਾਂ ਦੇ ਵਿੱਚ ਸੂਟਾਂ ਦੇ ਰੇਟ 16-1600 ਰੁਪਿਆ, ਪਰ ਅਸੀਂ ਦੇਣਾ ਸਿਰਫ 650 ਰੁਪਏ ਦਾ। 2500 3000 ਤੋਂ ਸੂਟ ਘੱਟ ਨਹੀਂ ਮਿਲਣਾ ਸ਼ਿਮਰ ਦਾ, ਅਸੀਂ ਦੇਣਾ ਸਿਰਫ ਔਰ ਸਿਰਫ 1000 ਰੁਪਏ ਦਾ।
ਬਾਜ਼ਾਰ 'ਚ 12,000 ਰੁਪਏ ਦਾ ਕੋਟ ਪੈਂਟ, ਸਾਡੇ ਕੋਲ 2 ਪੀਸ ਕੋਟ ਪੈਂਟ 2995 'ਚ। ਇਹਦੇ ਵਿੱਚ ਡਿਜ਼ਾਈਨ ਤੁਸੀਂ ਇਦਾਂ ਦਾ ਲੈ ਲਓ, ਭਾਵੇਂ ਤੁਸੀਂ ਲੈ ਲਓ ਤਰਸੇਮ ਜੱਸੜ ਡਿਜ਼ਾਈਨ। ਜੇ ਤੁਸੀਂ ਲਓਗੇ 3 ਪੀਸ ਕੋਟ ਪੈਂਟ ਜਿਹੜੀ ਬਾਸਕਟ ਵਿੱਚ ਬਣ ਜਾਣੀ ਆ, ਉਹ 15-16 ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਅਸੀਂ 3 ਪੀਸ ਕੋਟ ਪੈਂਟ ਤੁਹਾਨੂੰ 3760 'ਚ ਦੇ ਦਿਆਂਗੇ। ਹੁਣ ਕੁੜਤੇ ਪਜਾਮੇ ਵੀ ਲੈਣੇ ਆ, ਟੌਪ ਦਾ ਕੱਪੜਾ ਗੀਜ਼ਾ ਕਾਟਨ ਲੱਗਾ ਆ, 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ, ਅਸੀਂ 1300 ਰੁਪਏ 'ਚ ਦਵਾਂਗੇ। ਆਹ ਦੇਖੋ ਸ਼ੇਰਵਾਨੀ, 20,000 ਰੁਪਏ ਤੋਂ ਘੱਟ ਕਿਸੇ ਨੇ ਬਣਾਉਣੀ ਨਹੀਂ। ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਤਿਆਰ ਕਰਕੇ ਦੇ ਦਿਆਂਗੇ। ਦੇਖੋ ਰੈੱਡ ਸੂਟ ਦੇ ਵਿੱਚ ਕਿੰਨੀ ਵੈਰਾਈਟੀ ਆ, ਸਾਰੇ ਹੀ ਸੂਟ ਹੈਵੀ ਹੈਵੀ, ਮਤਲਬ ਲਹਿੰਗਿਆਂ ਨਾਲੋਂ, ਡਰੈਸਾਂ ਨਾਲੋਂ ਵੀ ਭਾਰੇ ਭਾਰੇ ਸੂਟ ਤੁਹਾਨੂੰ ਇੱਥੋਂ ਮਿਲ ਜਾਣੇ ਆ। ਦੇਖੋ ਇਦਾਂ ਦੀਆਂ ਤੁਹਾਨੂੰ ਰੈਡੀਮੇਡ ਡਰੈਸਾਂ ਮਿਲ ਰਹੀਆਂ, ਇਹ ਤੁਹਾਨੂੰ ਮਿਲਣਾ ਸਿਰਫ 1500 ਰੁਪਏ ਦਾ। ਆਹ ਦੇਖੋ ਜੀ ਲਹਿੰਗਾ ਚੋਲੀ, ਮੈਂ ਕਿਹਾ ਇਹਦੇ ਵਿੱਚ ਵੀ ਟੌਪ ਦੇ ਫਾਇਦੇ। ਲੈਣਾ ਵਨ ਪੀਸ ਡਰੈਸ ਗਾਊਨ ਲੈਣਾ, ਆਹ ਵੀ ਦੇਖੋ ਇਹਦੇ ਵਿੱਚ ਵੀ ਟੌਪ ਟੌਪ ਦੀਆਂ ਚੀਜ਼ਾਂ। ਮਤਲਬ ਪਿੰਡਾਂ ਦੀਆਂ ਕੁੜੀਆਂ, ਸ਼ਹਿਰਾਂ ਦੀਆਂ ਕੁੜੀਆਂ, ਆਮ ਘਰਾਂ ਦੀਆਂ ਕੁੜੀਆਂ ਵੀ ਇਸ ਸਾਲ ਵਿਆਹ ਦੇ ਵਿੱਚ ਟੌਰਾਂ ਕੱਢ ਕੇ ਜਾਣਗੀਆਂ।
ਡਿਜ਼ਾਈਨ ਚੈੱਕ ਕਰੋ, ਨਵਾਂ ਬੇਸ ਸ਼ਿਮਰ ਦਾ ਤੇ ਸ਼ਿਮਰ ਦੇ ਦੁਪੱਟੇ, ਇਦਾਂ ਦੇ ਡਿਜ਼ਾਈਨਰ ਪੀਸ ਜਿਹੜੇ 25-2500 ਦੇ 12-1275 ਚ। ਦੁਪੱਟਾ ਚੈੱਕ ਕਰਾ ਦਿਓ ਜੀ, ਦੁਪੱਟੇ ਤਿੰਨ ਤਿੰਨ ਦੁਪੱਟੇ ਲਾ ਕੇ ਭਾਜੀ ਇਹ ਦੁਪੱਟੇ ਤਿਆਰ ਕਰੀਦੇ ਆ ਤੇ ਰੇਟ ਬਾਜ਼ਾਰਾਂ 'ਚ 3000, ਇੱਥੇ 1500 ਰੁਪਏ ਦਾ। ਤੁਸੀਂ ਚੈੱਕ ਕਰੋ, ਸੂਟ ਹੈਂਡ ਵਰਕ ਹੋਇਆ ਵਿਆ, ਨਾਲ ਬਾਟਮ ਤੇ ਕੰਮ, ਦੁਪੱਟੇ ਤੇ ਕੰਮ। ਬਾਜ਼ਾਰਾਂ 'ਚ 3-3000 ਦਾ ਸੂਟ ਆ, ਪਰ ਅਸੀਂ ਦੇਣਾ 1750 ਦਾ। ਕੋਈ 10,000 ਨਹੀਂ, ਕੋਈ 15,000 ਨਹੀਂ, ਆ ਚੱਕੋ 2750 ਰੁਪਏ ਦੇ ਵਿੱਚ ਦੇ ਦਾਂਗੇ।
ਆਹ ਰੇਟ ਪੜੋ, ਜਿਹਨੂੰ ਪਸੰਦ ਆ ਲੈ ਜਾਓ। ਆ ਪੜ੍ਹ ਲਓ ਰੇਟ ਕਿੰਨੇ ਦਾ ਸੂਟ ਆ, 4500 ਰੁਪਏ ਦਾ ਆ, ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ 8500 ਰੁਪਏ ਦਾ ਸੂਟ ਲੈਂਦੇ ਹੋ। ਹਾਂਜੀ, ਕੀ ਤੁਹਾਡੇ ਘਰ 'ਚ ਵਿਆਹ ਆ ਗਿਆ? ਕਹਿੰਦੇ ਵਿਆਹ ਦੇ ਵਿੱਚ ਤਾਂ ਖਰਚਾ ਬੜਾ ਹੁੰਦਾ, ਪਰ ਬੰਦੇ ਨੂੰ ਪੈ ਜਾਂਦੀ ਟੈਨਸ਼ਨ ਬਈ ਹੁਣ ਕੱਪੜਾ ਲੈਣ ਜਾਣਾ ਬਾਜ਼ਾਰ 'ਚ 1.5-2 ਲੱਖ ਰੁਪਇਆ ਲੱਗ ਜਾਣਾ, ਕਰੀਏ ਕੀ? ਉਹ ਕਰਨਾ ਕੁਛ ਨਹੀਂ, ਤੁਹਾਡੇ ਮਨਾਂ 'ਚ ਜਿਹੜੇ ਵਹਿਮ ਆ, ਅੱਜ ਵਹਿਮ ਵੀ ਕੱਢ ਦਿਆਂਗੇ, ਤੁਹਾਨੂੰ ਕਾਇਮ ਵੀ ਕਰ ਦਿਆਂਗੇ, ਕਿਉਂਕਿ ਇੱਥੇ 1 ਲੱਖ ਵਾਲਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਜਾ ਕੇ ਲੈਣਾ, ਉਹ 1 ਲੱਖ ਦਾ ਕੱਪੜਾ ਬੁੱਟਰ ਰੋਡ Qadian Matu Shree Dastar ਦੇ ਰਿਹਾ 30-35 ਹਜ਼ਾਰ 'ਚ। ਜਿਹੜੇ ਭਾਰੇ ਭਾਰੇ ਸੂਟ ਲੈਣੇ ਤੁਸੀਂ 5000, 10,000, 15,000, 20,000 ਦੇ ਸੂਟ, ਉਹ 2 ਲੱਖ ਵਾਲਾ ਕੱਪੜਾ ਤੁਹਾਨੂੰ ਅਸੀਂ ਦਵਾਂਗੇ ਸਿਰਫ 80,000 ਰੁਪਏ 'ਚ। ਗਾਰੰਟੀ ਠੋਕ।
ਆ। ਵਿਆਹ ਮੁੰਡੇ ਦਾ ਭਾਵੇਂ ਕੁੜੀ ਦਾ, ਹੁਣ ਟੈਨਸ਼ਨ ਫ੍ਰੀ ਹੋ ਜਾਓ, ਨੰਬਰ ਸਕਰੀਨ ਤੇ ਸੇਵ ਕਰ ਲਓ, Matu Shree Dastar Qadian ਆ ਜਾਓ। ਆ ਹੁਣ ਤੁਸੀਂ ਇੱਕ ਟਰੈਕ ਦੇਖ ਲਓ, ਸੈਂਪਲ ਦੇਖ ਲਓ। ਬਾਜ਼ਾਰ 'ਚ ਜਾਓਗੇ ਤਾਂ 1500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਆ ਜਾਓ ਸਾਡੇ ਕੋਲ, 15-1500 ਵਾਲੇ ਸੂਟ 5-500 ਹੀ ਦਵਾਂਗੇ, 5-500 ਚ। 5-5000 ਦੇ ਸੂਟ ਉਹ ਤੁਹਾਨੂੰ ਅਸੀਂ ਦਵਾਂਗੇ ਕੋਈ 1500, 1700, 1800, ਕੋਈ 2000 ਦਾ। ਜਿਹੜਾ 10,000 ਰੁਪਏ ਦਾ ਸੂਟ ਬਾਜ਼ਾਰ 'ਚ ਮਿਲਣਾ, ਉਹ ਤੁਹਾਨੂੰ ਅਸੀਂ ਦਵਾਂਗੇ 3500, 4000 ਦਾ। ਜਿਹੜਾ 15,000 ਦਾ ਸੂਟ ਮਿਲਣਾ, ਉਹ ਅਸੀਂ ਤੁਹਾਨੂੰ ਦਵਾਂਗੇ 6500, 7000, 7500। ਇੰਨੀਆਂ ਕੁ ਰੇਂਜਾਂ ਦੇ ਵਿੱਚ ਹੈਵੀ ਹੈਵੀ ਸੂਟ ਦਵਾਂਗੇ। ਨਾਲ ਨਾਲ ਮੁੰਡਿਆਂ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟ, ਲੌਂਗ ਕੋਟ, ਪੱਗਾਂ, ਉਹ ਵੀ ਸਾਡੇ ਕੋਲ ਬਹੁਤ ਆ। ਵੀਡੀਓ ਐਂਡ ਤੱਕ ਦੇਖ ਲਿਓ। ਅੱਜ ਤੁਹਾਡੇ ਵਹਿਮ ਕੱਢਾਂਗੇ, ਭੁਲੇਖੇ ਦੂਰ ਕਰਾਂਗੇ, ਲੁੱਟਾਂ ਸਾਡੀਆਂ ਬੰਦ ਕਰ ਦਿਆਂਗੇ। ਆਹ ਹੁਣ ਤੁਸੀਂ ਖੁਦ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 15-1500 ਰੁਪਏ ਦੇ ਸੂਟ, ਸਾਡੇ ਕੋਲ ਆ ਜਾਓ, ਸਿਰਫ 500 ਰੁਪਏ ਦਾ ਸੂਟ ਦੇ ਦਿਆਂਗੇ। ਦੁਪੱਟੇ ਵੀ ਹੈਵੀ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ। 15-1500 ਵਾਲੇ ਸੂਟ 5-500 ਦੇ ਵਿੱਚ ਕਰਦੇ ਆ। ਇਹਨਾਂ ਵਿੱਚ ਰੰਗ, ਡਿਜ਼ਾਈਨ, ਵੈਰਾਈਟੀਆਂ ਤੁਸੀਂ ਜਿੰਨੀਆਂ ਮਰਜ਼ੀ ਲੈ ਜਾਓ। ਸ਼ਗਨਾਂ ਵਾਲੇ ਸੂਟ ਵੀ ਦੇਖ ਲਓ, 15-1500 ਵਾਲਾ ਸੂਟ 5-500 ਚ। ਬਾਈ ਜੀ, ਇਸ ਵੇਲੇ ਤਾਂ ਭੰਗੜੇ ਪੈਣੇ ਸ਼ੁਰੂ ਹੋ ਗਏ ਆ, ਪੰਜਾਬ 'ਚ ਢੋਲ ਵੱਜਣੇ ਸ਼ੁਰੂ ਹੋ ਗਏ ਆ, ਰੌਣਕਾਂ ਲੱਗ ਗਈਆਂ, ਪਰ ਟੈਨਸ਼ਨ ਜ਼ਰੂਰ ਹੋ ਜਾਂਦੀ ਮਾਪਿਆਂ ਨੂੰ ਵੀ ਕੁੜੀ ਦਾ ਵਿਆਹ ਆ ਗਿਆ ਭਾਵੇਂ ਮੁੰਡੇ ਦਾ ਵਿਆਹ ਆ ਗਿਆ, ਵੀ 1.5-2 ਲੱਖ ਰੁਪਏ ਦਾ ਇੰਤਜ਼ਾਮ ਕਰੀਏ ਕਿੱਥੋਂ?
ਬਿਲਕੁਲ ਜੀ।
ਦੱਸੋ, ਦਾਜਵਰੀ ਦੇ ਵਿੱਚ Matu Shree Dastar ਬੁੱਟਰ ਰੋਡ Qadian ਨੇ ਲੋਕਾਂ ਦਾ ਕੀ ਭਲਾ ਕਰਨ ਜਾ ਰਿਹਾ?
ਦੇਖੋ ਜੀ, ਲੱਗਦਾ ਤੁਹਾਨੂੰ ਵਹਿਮ, ਅੱਜ ਤੁਹਾਨੂੰ ਕਰ ਦਾਂਗੇ ਕਾਇਮ। ਜਿਹੜਾ ਤੁਹਾਡੇ ਦਿਮਾਗਾਂ 'ਚ ਵਹਿਮ ਪੈ ਗਿਆ ਨਾ, ਲੱਖ ਤੋਂ ਲੱਖ ਤੋਂ ਘੱਟ ਵਰੀ ਨਹੀਂ ਬਣਨੀ। ਦੇਖੋ ਜੀ, ਅੱਜ ਕਰ ਦਾਂਗੇ ਭੁਲੇਖੇ ਦੂਰ, ਵੀਡੀਓ ਐਂਡ ਤੱਕ ਦੇਖ ਲਿਓ। ਆਹ ਜਿਹੜਾ ਕਢਾਈ ਵਾਲਾ ਸੂਟ ਹੈ, ਜਾਮ ਦੇ ਵਿੱਚ ਸੂਟ ਦੇ ਰਿਹਾ 1500 ਦਾ, ਇੱਥੋਂ ਲੈ ਜਾਓ 500। ਡਿਜ਼ਾਈਨ ਚੈੱਕ ਕਰੋ, ਰੰਗਾ ਮੇਚੀ ਚੈੱਕ ਕਰੋ, ਕਲਰ ਚੈੱਕ ਕਰੋ। ਉਹ ਦੁਪੱਟੇ ਭਾਜੀ ਫੋਰ ਸਾਈਡ ਆ, ਜਿੱਥੋਂ ਦਾਜਵਰੀ ਲੈਣ ਦੇਣ ਵਾਲੀ ਬਣਾਉਣੀ ਨਾ, ਤੇ 500 ਦਾ ਜੇ ਸੂਟ ਦੇਣਾ ਤੁਸੀਂ, ਰਿਸ਼ਤੇਦਾਰਾਂ ਨੇ ਕਹਿਣਾ 1500-1600 ਵਾਲਾ ਸਾਨੂੰ ਸੂਟ ਦੇਤਾ।
ਆਹ ਦੇਖੋ ਜੀ, ਕਿਸੇ ਨੇ ਕਹਿਣਾ ਝੂਠ ਬੋਲਦੇ ਹੋਣੇ, ਐਵੇਂ ਹੀ ਰੌਲਾ ਪਾਉਂਦੇ ਆ। ਬਾਜ਼ਾਰ ਦਾ ਰੇਟ 1500 ਹੀ ਆ, ਪਰ 500 ਰੁਪਏ 'ਚ ਲੈ ਜਾਓ Matu Shree Dastar Qadian ਤੋਂ। 1 ਲੱਖ ਵਾਲਾ ਕੱਪੜਾ ਲੈ ਜਾਓ 30,000 'ਚ, 2 ਲੱਖ ਵਾਲਾ ਕੱਪੜਾ ਲੈ ਜਾਓ 60,000 'ਚ। ਬਸ ਦੇਖੀ ਜਾਓ ਪਟਾਕੇ ਤੇ ਪਟਾਕੇ। ਦੇਖੋ ਸੂਟ ਹੈਵੀ, ਦੁਪੱਟਾ ਕਟਵਰਕ ਦੇ ਵਿੱਚ ਬੜਾ ਸੋਹਣਾ। ਐਦੂ ਉੱਪਰ ਆ ਜਾਓ, ਜਿਹੜੇ ਕਹਿੰਦੇ ਕਢਾਈਆਂ ਕਢੂਈਆਂ ਵਾਲੇ ਸੂਟ ਲੈਣੇ ਆ, ਦੁਪੱਟੇ ਵੀ ਸਤਰੰਗੀ ਪੀਂਘ ਵਾਲੇ ਲੈਣੇ ਆ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਫ੍ਰੀ ਦੇ ਭਾਅ ਦੇਣਾ। ਇਹ ਰੇਟ ਕੋਈ ਹਜ਼ਾਰ ਨਹੀਂ ਕਰਤਾ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ 500 ਚ। ਦੇਖੋ 5-500 ਵਾਲੇ ਸੂਟਾਂ ਦੇ ਵਿੱਚ ਤਾਂ ਕਹਿੰਦੇ ਨਜ਼ਾਰੇ ਬੰਨ ਦਿੱਤੇ ਆ।
ਦੇਖੋ ਜੀ, ਆ ਦੇਖੋ ਚਿੜੀਆਂ ਹੈਂਡ ਵਰਕ ਹੋਇਆ ਵਿਆ, ਦੁਪੱਟਾ ਕਿੰਨਾ ਪਿਆਰਾ ਪਿਓਰ ਚਿਨੌਨ ਦਾ, ਨੈਚੁਰਲ ਕਰੇਪ ਦਾ ਬੇਸ ਹੈ। ਇਹ ਸਰਦੀਆਂ ਵਾਲੇ ਸੂਟ ਆ ਭਾਜੀ। ਲੋਕੋ ਇਹ ਨਾ ਸਮਝੋ ਲਾਟ ਹੈ, ਫਰੈਸ਼ ਸੌਦੇ ਆ, ਹਲੇ ਬਾਜ਼ਾਰਾਂ 'ਚ ਆਏ ਨਹੀਂ।
ਦੇਖੋ 5-500, 5-500, 5-500 ਲੈ ਜਾਓ ਜਿੰਨੇ।
ਆਹ ਚੈੱਕ ਕਰੋ ਭਾਜੀ, ਹੈਂਡ ਵਰਕ ਹੋਇਆ ਦੁਪੱਟਾ ਪਿਓਰ ਚਿਨੌਨ ਦਾ। ਆਹ ਹੱਥ ਲਾ ਕੇ ਦੇਖੋ, ਸ਼ੀਸ਼ੇ ਮੜੇ ਪਏ ਆ। ਬਾਜ਼ਾਰਾਂ ਦੇ ਵਿੱਚ ਸੂਟਾਂ ਦੇ ਰੇਟ 1600-1600 ਰੁਪਿਆ, ਪਰ ਅਸੀਂ ਦੇਣਾ ਸਿਰਫ 650 ਰੁਪਏ ਦਾ।
650 ਰੁਪਏ ਦਾ।
ਦੇਖੋ, ਇੱਕ ਇੱਕ ਸੂਟ ਪਿੱਛੇ 1-1000 ਰੁਪਏ ਦਾ ਫਰਕ ਕੱਢਤਾ ਬੁੱਟਰ ਰੋਡ Qadian Matu Shree Dastar ਨੇ। ਆ ਜਾਓ ਛੇਤੀ ਛੇਤੀ, ਨੰਬਰ ਸਕਰੀਨ ਤੇ ਆ। ਹੁਣ ਬਾਜ਼ਾਰਾਂ 'ਚ ਵੀ ਬਾਈ ਜੀ ਇਹਨਾਂ ਨੇ ਜਾਣਾ ਲੋਕਾਂ ਨੇ ਤੇ ਦੁਕਾਨਦਾਰਾਂ ਨੇ ਜੇਬਾਂ ਤੇ ਮਾਰਨੇ ਆ ਰੱਜ ਰੱਜ ਕੇ ਟਾਕੇ, ਕਿਉਂਕਿ ਸੀਜ਼ਨ ਆ।
ਬਿਲਕੁਲ
ਕਹਿੰਦੇ Matu Shree Dastar ਕਹਿੰਦਾ ਪੰਜਾਬ ਦੇ ਲੋਕਾਂ ਦਾ ਐਤਕੀ ਫਾਇਦਾ ਕਰ ਦੇਣਾ, ਲੁੱਟ ਨਹੀਂ ਹੋਣ ਦੇਣੀ।
ਬਹੁਤ ਫਾਇਦਾ ਕਰਦਾ। ਆਹ ਚੱਕੋ ਤੁਸੀਂ, ਸ਼ਿਮਰ ਦਾ ਬੇਸ ਆ, ਨਵਾਂ ਬੇਸ ਭਾਜੀ, ਸ਼ਿਮਰ ਦਾ ਦੁਪੱਟਾ।
ਹਾਂਜੀ,
ਬਾਜ਼ਾਰਾਂ 'ਚ 2500 3000 ਤੋਂ ਸੂਟ ਘੱਟ ਨਹੀਂ ਮਿਲਣਾ ਸ਼ਿਮਰ ਦਾ। ਅਸੀਂ ਦੇਣਾ ਸਿਰਫ ਔਰ ਸਿਰਫ 1000 ਰੁਪਏ ਦਾ, 1000 ਰੁਪਏ ਦਾ।
ਆਹ ਦੇਖੋ, ਇੱਕ ਹੋਰ ਫਾਇਦਾ ਤੁਹਾਡਾ ਕਰ ਦਿੰਨੇ ਆ। ਤੁਸੀਂ ਇਸ ਸਟੋਰ ਤੇ ਆਉਣਾ, ਜਿਹੜਾ ਮਰਜ਼ੀ ਸੂਟ ਲੈ ਜਾਓ, ਕੱਲੇ ਕੱਲੇ ਦੇ ਰੇਟ ਲਿਖ ਲਿਖ ਕੇ ਲਾਤਾ। ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ। ਨਹੀਂ ਤਾਂ ਤੁਸੀਂ ਹੋਰ ਸ਼ੋਰੂਮਾਂ ਤੇ ਜਾਂਦੇ ਆ, ਚਾਹ ਦੇ ਕੱਪ, ਕੌਫੀ ਦੇ ਕੱਪ, ਕੋਕ ਦੀ ਬੋਤਲ, ਟਿੱਕੀਆਂ ਦੀ ਪਲੇਟ ਆਉਂਦੀ ਆ। ਇਹ 1000 ਵਾਲਾ ਸੂਟ 2500 ਦਾ ਹੋ ਜਾਂਦਾ। ਤੁਹਾਡਾ ਭੋਲੇਪਨ ਦਾ ਨਜਾਇਜ਼ ਫਾਇਦਾ ਚੁੱਕਿਆ ਜਾਂਦਾ, ਪਰ ਇੱਥੇ ਇਦਾਂ ਦਾ ਕੁਝ ਨਹੀਂ।
ਦੇਖੋ ਜੀ, ਬਿਲਕੁਲ ਭਾਜੀ, ਡਿਜ਼ਾਈਨ ਚੈੱਕ ਕਰੋ, ਨਵਾਂ ਬੇਸ ਸ਼ਿਮਰ ਦਾ ਤੇ ਸ਼ਿਮਰ ਦੇ ਦੁਪੱਟੇ, ਇਦਾਂ ਦੇ ਡਿਜ਼ਾਈਨਰ ਪੀਸ ਜਿਹੜੇ 25-2500 ਦੇ 12-1275 ਚ। ਆਹ ਚੈੱਕ ਕਰੋ ਭਾਜੀ ਤੁਸੀਂ, ਔਰਗੈਂਜਾ ਦਾ ਪੀਸ ਹੈ, ਪੂਰਾ ਮੜਿਆ ਪਿਆ। ਦੁਪੱਟਾ ਚੈੱਕ ਕਰਾ ਦਿਓ ਜੀ, ਦੁਪੱਟੇ ਤਿੰਨ ਤਿੰਨ ਦੁਪੱਟੇ ਲਾ ਕੇ ਭਾਜੀ ਇਹ ਦੁਪੱਟੇ ਤਿਆਰ ਕਰੀਦੇ ਆ ਤੇ ਰੇਟ ਬਾਜ਼ਾਰਾਂ 'ਚ 3000, ਇੱਥੇ 1500 ਰੁਪਏ ਦਾ। ਆਹ ਵੀ ਪੀਸ ਚੈੱਕ ਕਰੋ ਭਾਜੀ, ਪਿਓਰ ਗਲਾਸ ਸਿਮਰ ਕਹਿੰਦੇ ਇਹਨੂੰ। ਆਹ ਵੇਖੋ, ਬਾਜੂ ਤੇ ਪਹੁੰਚਿਆਂ ਤੇ ਵੀ ਵਰਕ ਆ, ਆਹ ਦੁਪੱਟੇ ਤੇ ਵੀ ਵਰਕ ਆ ਤੇ ਗਲਾ ਬਣਿਆ ਵੀ ਗਲਾਸ।
ਨਾਲੇ ਇੱਕ ਇਹ ਵੀ ਗੱਲ ਤੁਸੀਂ ਮੇਨ ਦੇਖ ਲਓ, ਸਾਡੇ ਕੋਲ ਸਾਰਾ ਪੇਂਡੂ ਟੱਚ ਵੀ ਹੈਗਾ, ਸਾਡੇ ਕੋਲ ਸ਼ਹਿਰੀ ਟੱਚ ਵੀ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, NRI style ਵੀ ਸਾਡੇ ਕੋਲ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਟੌਪ ਟੌਪ ਦੇ ਭੰਡਾਰ ਲੱਗੇ ਆ। ਮਤਲਬ ਹਰ ਕਿਸੇ ਦਾ ਫਾਇਦਾ, ਕੰਪਲੀਟ ਫੈਮਿਲੀ ਸ਼ੋਰੂਮ ਆ। ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਆ ਜਾਓ, ਬਸ ਵੱਡੇ ਫਾਇਦੇ ਕਰਨੇ ਆ ਬਾਈ। ਦਿਖਾਓ ਭਾਰੇ ਭਾਰੇ।
ਦੇਖੋ ਭਾਜੀ, ਕਢਾਈਆਂ ਵਾਲੇ ਸੂਟ ਹੈਵੀ ਦੁਪੱਟਿਆਂ ਦੇ ਨਾਲ, ਉਹ ਰੇਟ ਤੁਸੀਂ ਚੈੱਕ ਕਰੀ ਚੱਲੋ। ਬੇਸ ਨਵੇਂ, ਔਰਗੈਂਜਾ ਸ਼ਿਮਰ, ਡਿਜ਼ਾਈਨ ਇੱਕ ਤੋਂ ਇੱਕ। ਆਹ ਤੁਸੀਂ ਚੈੱਕ ਕਰੋ, ਸੂਟ ਹੈਂਡ ਵਰਕ ਹੋਇਆ ਵਿਆ, ਨਾਲ ਬਾਟਮ ਤੇ ਕੰਮ, ਦੁਪੱਟੇ ਤੇ ਕੰਮ। ਬਾਜ਼ਾਰਾਂ 'ਚ 3-3000 ਦਾ ਸੂਟ ਆ, ਪਰ ਅਸੀਂ ਦੇਣਾ 1750 ਦਾ। ਆਹ ਚੱਕੋ,
ਦੇਖੋ, ਕੁੜੀ ਦਾ ਵਿਆਹ ਆ ਗਿਆ, ਕੁੜੀ ਦੇ ਫਾਇਦੇ ਕਰਦੇ, ਭਰਾ ਸਾਡੇ ਵੀ ਟੌਪ ਟੌਪ ਦੀਆਂ ਟੌਰਾਂ ਕੱਢਣਗੇ। ਆਹ ਦੇਖੋ, ਬਾਜ਼ਾਰ 'ਚ ਆ ਕੇ ਕੋਟ ਪੈਂਟ ਦਾ ਰੇਟ ਪਤਾ ਕਰ ਲਓ, 12-13 ਹਜ਼ਾਰ ਦਾ ਸ਼ੋਰੂਮ ਦੇ ਵਿੱਚ ਏਦਾਂ 2 ਪੀਸ ਕੋਟ ਪੈਂਟ ਮਿਲਦਾ। ਦਰਜੀ ਕੋ ਸਿਲਾਈ ਕਰਾਉਣ ਜਾਓਗੇ, 4-5 ਹਜ਼ਾਰ ਤੋਂ ਘੱਟ ਸਿਲਾਈ ਕਰਨੀ। Matu Shree Dastar ਤੋਂ ਆ ਜਾਓ, ਸਿਰਫ 2995 ਚ ਸਿਲਾਈ ਕਰਕੇ ਰੰਗ ਜਿਹੜਾ ਮਰਜ਼ੀ ਲੈ ਜਾਓ। ਬਾਜ਼ਾਰ 'ਚ 12,000 ਰੁਪਏ ਦਾ ਕੋਟ ਪੈਂਟ, ਸਾਡੇ ਕੋਲ 2 ਪੀਸ ਕੋਟ ਪੈਂਟ 2995 ਚ। ਇਹਦੇ ਵਿੱਚ ਡਿਜ਼ਾਈਨ ਤੁਸੀਂ ਇਦਾਂ ਦਾ ਲੈ ਲਓ, ਭਾਵੇਂ ਤੁਸੀਂ ਲੈ ਲਓ ਤਰਸੇਮ ਜੱਸਲ ਡਿਜ਼ਾਈਨ। ਜੇ ਤੁਸੀਂ ਲਓਗੇ 3 ਪੀਸ ਕੋਟ ਪੈਂਟ ਜਿਹੜੀ ਬਾਸਕਟ ਵਿੱਚ ਬਣ ਜਾਣੀ ਆ, ਉਹ 15-16 ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਅਸੀਂ 3 ਪੀਸ ਕੋਟ ਪੈਂਟ ਤੁਹਾਨੂੰ 3760 ਦੇ ਦਿਆਂਗੇ। ਹੁਣ ਕੁੜਤੇ ਪਜਾਮੇ ਵੀ ਲੈਣੇ ਆ, ਟੌਪ ਦਾ ਕੱਪੜਾ ਗੀਜ਼ਾ ਕਾਟਨ ਲੱਗਾ ਆ, 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ, ਅਸੀਂ 1300 ਰੁਪਏ 'ਚ ਦਵਾਂਗੇ। ਆਹ ਦੇਖੋ ਸ਼ੇਰਵਾਨੀ, 20,000 ਰੁਪਏ ਤੋਂ ਘੱਟ ਕਿਸੇ ਨੇ ਬਣਾਉਣੀ ਨਹੀਂ। ਸਾਡੇ ਕੋਲ ਆ ਜਾਓ, 6500 ਰੁਪਏ 'ਚ ਸ਼ੇਰਵਾਨੀ ਤਿਆਰ ਕਰਕੇ ਦੇ ਦਿਆਂਗੇ ਰੈਡੀਮੇਡ, ਤੁਹਾਡੀ ਮਰਜ਼ੀ ਦੀ।
ਆਹ ਚੱਕੋ ਜੀ, ਵੈਡਿੰਗ ਸੂਟ ਆ ਗਿਆ ਜੀ।
ਰੈੱਡ ਮਹਿਰੂਨ ਮਜੰਟੇ ਹੈਂਡ ਵਰਕ ਆ। ਵਿਆਹ ਵਾਲੀ ਕੁੜੀ ਨੇ ਜਦੋਂ ਸੂਟ ਪਾਣਾ ਨਾ, ਬਾਜੂ ਪਹੁੰਚੇ ਬਣੇ ਹੋਏ, ਓਏ ਹੋਏ ਹੋਏ, ਦੁਪੱਟਾ ਮੈਂ ਕਹਿੰਦਾ ਸੋਨੇ ਨਾਲ ਮੜਿਆ ਹੋਇਆ, ਇੰਨਾ ਹੈਵੀ ਦੁਪੱਟਾ। ਇਹਨਾਂ ਸੂਟਾਂ ਦੇ ਬਾਜ਼ਾਰਾਂ 'ਚ 25 25 30 30 ਹਜ਼ਾਰ ਕੀਮਤ ਆ, ਪਰ ਸਾਡੇ ਕੋਲ 5000, 7000, 8000, 2700, 2700, 2500 'ਚ ਇਦਾਂ ਦੇ ਸੂਟ ਲੈ ਜਾਓ।
ਓਏ ਆ ਜਾਓ ਆ ਜਾਓ ਭੋਲਿਓ ਲੋਕੋ, ਇੱਕ ਗੱਲ ਹੋਰ ਸੁਣ ਲਓ, Matu Shree Dastar 1 2 5 ਸੂਟ ਲੈ ਕੇ ਨਹੀਂ ਬੈਠਾ। ਆਹ ਦੇਖੋ ਰੈੱਡ ਸੂਟ ਦੇ ਵਿੱਚ ਕਿੰਨੀ ਵੈਰਾਈਟੀ ਆ, ਸਾਰੇ ਹੀ ਸੂਟ ਹੈਵੀ ਹੈਵੀ, ਮਤਲਬ ਲਹਿੰਗਿਆਂ ਨਾਲੋਂ ਡਰੈਸਾਂ ਨਾਲੋਂ ਵੀ ਭਾਰੇ ਭਾਰੇ ਸੂਟ ਤੁਹਾਨੂੰ ਇੱਥੋਂ ਮਿਲ ਜਾਣੇ ਆ। ਵੈਰਾਈਟੀ ਤੁਹਾਨੂੰ ਇਹ ਵੀ ਮਿਲ ਜਾਣੀ ਆ। ਜੇ ਆਹ ਦੇਖੋ, ਜਿਹੜਾ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਇਹ 2-2.5 ਲੱਖ ਰੁਪਏ ਦੀ ਦਾਜਵਰੀ ਬਣਦੀ ਆ। ਸਾਡੇ ਕੋਲ ਆ ਜਾਓ, 2 ਲੱਖ ਵਾਲੀ ਦਾਜਵਰੀ ਲਗਜ਼ਰੀ ਸੂਟਾਂ ਦੀ 80,000 ਰੁਪਏ 'ਚ ਬਣਾ ਕੇ ਦੇ ਦਿਆਂਗੇ।
ਉਹ ਦੇਖੋ ਜੀ, ਦਾਜਵਰੀ ਸੂਟ ਦੇਣੇ ਆ, ਆਹ ਲੈਣ ਦੇਣ 'ਚ ਜਦੋਂ ਮੌਂਟੀ ਕਾਰਲੋ ਦੇ ਕੰਬਲ ਦੇਣੇ ਨਾ, ਇਹ 3-3 ਹਜ਼ਾਰ MRP ਵਾਲੇ ਕੰਬਲ ਆ, ਸਿਰਫ ਔਰ ਸਿਰਫ 1250 ਰੁਪਏ 'ਚ ਤੁਹਾਨੂੰ ਦੇਣਾ। ਜਦੋਂ ਲੈਣ ਦੇਣ 'ਚ ਇਹੋ ਜਿਹੇ ਕੰਬਲ ਦਿੱਤੇ ਨਾ, ਤੇ ਰਿਸ਼ਤੇਦਾਰਾਂ ਨੇ ਮਿਲਣੀ ਕਰਨ ਲੱਗੇ ਕੈਮਰੇ ਦੀਆਂ ਫੋਟੋਆਂ ਦੋ ਵੱਧ ਖਿੱਚਣੀਆਂ ਵਾ।
ਦੇਖੋ ਜੀ, ਜਿਹੜੀਆਂ ਦਿੱਲੀ ਬੰਬੇ ਵਾਲੀਆਂ ਮਾਡਲਾਂ ਐਕਟਰਨੀਆਂ ਉਹ ਪਾਉਂਦੇ ਨਾ ਸ਼ਰਾਰੇ ਗਰਾਰੇ ਗੌਨ ਡਰੈਸਾਂ ਲਹਿੰਗੇ ਸ਼ਹਿੰਗੇ ਲਿਕਰਮ ਪਕਰਮ ਸਾਰਾ ਹੀ ਸਮਾਨ। ਆਹ ਦੇਖੋ ਇਦਾਂ ਦੀਆਂ ਤੁਹਾਨੂੰ ਰੈਡੀਮੇਡ ਡਰੈਸਾਂ ਮਿਲ ਰਹੀਆਂ, ਇਹ ਤੁਹਾਨੂੰ ਮਿਲਣਾ ਸਿਰਫ 1500 ਰੁਪਏ ਦਾ। ਆਹ ਦੇਖੋ ਜੀ ਲਹਿੰਗਾ ਚੋਲੀ, ਮੈਂ ਕਿਹਾ ਇਹਦੇ ਵਿੱਚ ਵੀ ਟੌਪ ਦੇ ਫਾਇਦੇ। ਆਹ ਵੀ ਤੁਸੀਂ ਚੈੱਕ ਕਰ ਲਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ। ਦੇਖੋ ਸਾਡੇ ਕੋਲ ਰੈਡੀਮੇਡ ਡਰੈਸ ਤਾਂ 2500 3000 ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਡਿਜ਼ਾਈਨਿੰਗ ਆ। ਦੇਖੋ ਕਿੰਨਾ ਸੋਹਣਾ ਬਲਾਊਜ਼ ਆ, ਦੇਖੋ ਥੱਲੇ ਸਕਰਟ ਤੁਸੀਂ ਚੈੱਕ ਕਰ ਲਓ, ਲਹਿੰਗਾ ਚੋਲੀ ਟੌਪ ਦੀ। ਆਹ ਵੀ ਤੁਸੀਂ ਚੈੱਕ ਕਰ ਲਓ। ਤੁਸੀਂ ਲੈਣਾ ਵਨ ਪੀਸ ਡਰੈਸ ਗਾਊਨ ਲੈਣਾ, ਆਹ ਵੀ ਦੇਖੋ ਇਹਦੇ ਵਿੱਚ ਵੀ ਟੌਪ ਟੌਪ ਦੀਆਂ ਚੀਜ਼ਾਂ। ਮਤਲਬ ਪਿੰਡਾਂ ਦੀਆਂ ਕੁੜੀਆਂ, ਸ਼ਹਿਰਾਂ ਦੀਆਂ ਕੁੜੀਆਂ, ਆਮ ਘਰਾਂ ਦੀਆਂ ਕੁੜੀਆਂ ਵੀ ਇਸ ਸਾਲ ਵਿਆਹ ਦੇ ਵਿੱਚ ਟੌਰਾਂ ਕੱਢ ਕੇ ਜਾਣਗੀਆਂ। ਤੁਹਾਡੇ ਬਜਟ ਦੇ ਵਿੱਚ ਕੱਪੜਾ ਮਿਲੂਗਾ। ਹਜੇ ਜਾਇਓ ਨਾ ਕਿਤੇ, ਵੀਡੀਓ ਨਹੀਂ ਖਤਮ ਹੋਈ ਹੈ। ਇੱਧਰ ਆਓ, ਭੂਆ ਦਾ ਸੂਟ, ਭੂਆ ਦਾ ਸੂਟ।
ਆ ਜਾਓ, ਹੁਣ ਗੱਲ ਕਰਦੇ ਹਾਂ ਹਾਂਜੀ, NRI ਵੀਰਾਂ ਦੀਆਂ, NRI ਭੈਣਾਂ ਦੀਆਂ, ਕਹਿੰਦੇ ਸਾਨੂੰ ਗਲਾਸ ਸ਼ਿਮਰ ਚਾਹੀਦੀ ਆ। ਓਏ ਨਵੇਂ ਕੱਪੜੇ ਜਮਾ ਨਵੇਂ, ਉਹ ਰੇਟ ਕੀ ਹੈ? ਕੋਈ 10,000 ਨਹੀਂ, ਕੋਈ 15,000 ਨਹੀਂ, ਆ ਚੱਕੋ 2750 ਰੁਪਏ ਦੇ ਵਿੱਚ ਦੇ ਦਾਂਗੇ। ਚੈੱਕ ਕਰੋ, ਆ 2750 ਦੇ ਵਿੱਚ ਰੈੱਡ ਮਹਿਰੂਨ ਰੰਗ ਦੇ ਰਹੇ ਆ। ਓਏ ਅੰਬੀਆਂ ਬਣੀਆਂ ਵੀਆਂ, ਇਹ NRI ਭੈਣਾਂ ਵਾਸਤੇ ਆ ਸੂਟ। ਕਹਿੰਦੇ ਸੂਟ ਕਿਤੋਂ ਪਸੰਦ ਨਹੀਂ ਆਉਂਦਾ, ਆ ਚੱਕੋ ਬੁਟੀਕ ਪੀਸ, ਸੋਲੋ ਪੀਸ 2500, 3000, 3500, ਇੱਕ ਤੋਂ ਇੱਕ ਚੜ੍ਹਦੇ ਚੜ੍ਹਦੇ ਡਿਜ਼ਾਈਨ। ਹੈਂਡ ਵਰਕ ਚੈੱਕ ਕਰੋ, ਆ ਬਲੈਕ ਕਲਰ ਦਾ ਸੂਟ ਹੈ, ਵਰਕ ਦੇਖੋ ਕਿੰਨਾ ਪਿਆਰਾ ਹੋਇਆ, ਦੁਪੱਟਾ ਦੇਖੋ ਆਲੀਸ਼ਾਨ ਬਣਿਆ। ਹੁਣ ਦੇਖੋ ਤੁਸੀਂ ਰੈੱਡ ਸੂਟ ਦੇਖਿਆ, ਆਹ ਰੈੱਡ ਸੂਟ ਦੇਖੋ ਤੁਸੀਂ ਮਿਰਰ ਵਾਲਾ, ਇਨੀ ਸ਼ਾਨਦਾਰ ਪੀਸ, ਇਨੀ ਜ਼ਬਰਦਸਤ ਵੈਰਾਈਟੀ, ਇਹ ਕਿਤੋਂ ਨਹੀਂ ਮਿਲਣੀ। ਦੇਖੋ ਬੁੱਟਰ ਰੋਡ Qadian ਤੇ ਆਉਣ ਦਾ ਫਾਇਦਾ ਕੀ ਹੈ? ਰੇਟ ਘੱਟ, ਚੀਜ਼ ਨਵੀਂ, ਡਿਫਰੈਂਟ ਕਨਸੈਪਟ ਦੇ ਰਹੇ ਆ, ਪ੍ਰਿੰਟਡ ਦੁਪੱਟਿਆਂ ਨਾਲ ਹੈਂਡ ਵਰਕ ਦੇ ਰਹੇ ਆ ਭਾਜੀ।
ਦੇਖੋ, ਜਿਹੜੀਆਂ ਮੇਰੀਆਂ NRI ਭੈਣਾਂ ਆਉਂਦੀਆਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੱਡੇ ਵੱਡੇ ਪਰਸ ਪਾ ਕੇ, ਜਦ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਦੁਕਾਨਦਾਰ ਨੂੰ ਪਤਾ ਲੱਗ ਜਾਂਦਾ ਵੀ ਲਓ ਵੀ ਇਹ ਤਾਂ ਬੀਬੀ ਤੋਂ ਆਪਾਂ 2, 2.5, 3 ਲੱਖ ਰੁਪਏ ਦਾ ਕੱਪੜਾ ਦੇ ਦੇਣਾ ਆ। ਇੱਥੇ ਇਦਾਂ ਦਾ ਕੁਛ ਨਹੀਂ, ਇੱਥੇ ਤਾਂ ਸਿਰਫ ਫਾਇਦੇ ਕਰ ਰਹੇ ਆ, ਭਲਾ ਕਰ ਰਹੇ ਆ। ਇਹ ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿੱਥੇ ਰੇਟ ਲਿਖ ਕੇ ਲਾਇਆ ਆ। ਜਿਹੜਾ ਮਰਜ਼ੀ ਆਓ, ਕੱਪੜਾ ਚੈੱਕ ਕਰੋ, ਆ ਰੇਟ ਪੜੋ, ਜਿਹਨੂੰ ਪਸੰਦ ਆ ਲੈ ਜਾਓ। ਆ ਪੜ੍ਹ ਲਓ ਰੇਟ ਕਿੰਨੇ ਦਾ ਸੂਟ ਆ, 4500 ਰੁਪਏ ਦਾ ਆ, ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ 8500 ਰੁਪਏ ਦਾ ਸੂਟ ਲੈਂਦੇ ਹੋ। ਸੋ ਇਸ ਲਈ ਕਹਿੰਦੇ ਆ ਆ ਜਾਓ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ, ਭੈਣਾਂ, ਭਰਜਾਈਆਂ, ਸਾਰਿਆਂ ਲਈ ਬਹੁਤ ਸੋਹਣੀ ਵੈਰਾਈਟੀ ਹੈਗੀ ਆ।
ਦੇਖੋ ਜੀ, ਸਿੱਧੀ ਜੀ ਗੱਲ ਆ, ਸਾਡੇ ਕੋਲ ਅਸੀਂ ਵੀ ਕਮਾਈ ਕਰਦੇ ਆ ਇਹਨਾਂ ਸੂਟਾਂ ਤੇ, ਅਸੀਂ ਜਾਇਜ਼ ਕਮਾਈ ਕਰਦੇ, ਅਸੀਂ ਲੁੱਟ ਨਹੀਂ ਕਰਦੇ। ਕਿਤੇ 20 ਰੁਪਏ, 30 ਰੁਪਏ, 50 ਰੁਪਏ, 100 ਰੁਪਏ ਸੂਟ ਮਗਰ ਲੈਂਦੇ ਆ ਤੇ ਜਾਇਜ਼ ਕਮਾਈ ਕਰਕੇ ਸੌਦਾ ਵੇਚਦੇ ਆ। ਆਮ ਦੁਕਾਨਦਾਰ ਦਿਹਾੜੀ ਤੇ 10 ਸੂਟ ਵੇਚਦਾ, ਪਰ Matu Shree Dastar ਬੁੱਟਰ ਰੋਡ Qadian ਜੇ 10,000 ਸੂਟ ਵੇਚਦੇ ਆ, ਕਿਉਂਕਿ ਅਸੀਂ ਰੇਟ ਸਹੀ, ਕੁਆਲਿਟੀ ਨਵੀਂ, ਨਵੀਆਂ ਚੀਜ਼ਾਂ ਤੁਹਾਨੂੰ ਦਿਖਾਤੇ ਆ। ਡਰੈਸਾਂ ਸਾਡੇ ਕੋਲ 1750 ਤੋਂ ਲਹਿੰਗਾ ਸ਼ੁਰੂ ਹੋ ਜਾਂਦਾ, ਸਾਡੇ ਕੋਲ 2500 ਦੇ ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ, ਸਾਡੇ ਕੋਲ ਪੈਪਲਨ, ਸ਼ੇਰਵਾਨੀਆਂ, ਗਾਊਨ, ਕੋਟ ਪੈਂਟ। ਦੇਖੋ, ਇੱਕ ਛੱਤ ਹੇਠਾਂ ਤੁਹਾਡੀ ਸਾਰੀ ਦਾਜਵਰੀ ਬਣ ਰਹੀ ਆ, ਕੁੜਤੇ ਪਜਾਮੇ ਬਣ ਰਹੇ ਆ, ਕੋਟ ਪੈਂਟ ਬਣ ਰਹੇ ਆ, ਤੁਹਾਨੂੰ ਹੋਰ ਕੀ ਚਾਹੀਦਾ? ਦੇਖੋ, ਰੇਟ ਘੱਟ, ਚੀਜ਼ ਵਧੀਆ, ਯੂਨੀਕ ਤੇ ਡਿਫਰੈਂਟ ਚੀਜ਼ਾਂ ਦਾ ਕਨਸੈਪਟ ਲੈ ਕੇ ਆਏ ਆ ਅਸੀਂ।
ਹੁਣ ਬਾਜ਼ਾਰ 'ਚ ਨਹੀਂ ਜਾਣਾ, ਲੁੱਟ ਨਹੀਂ ਕਰਾਉਣੀ, 4000 ਵਾਲਾ ਸੂਟ 8-10 ਹਜ਼ਾਰ 'ਚ ਨਹੀਂ ਲੈਣਾ। ਇਸ ਗੱਲ ਦਾ ਫੈਸਲਾ ਤੁਸੀਂ ਕਰ ਲਓ। ਪ੍ਰੋਮਿਸ ਅਸੀਂ ਕਰਦੇ ਹਾਂ, ਵਾਅਦਾ ਅਸੀਂ ਕਰਦੇ ਹਾਂ ਵੀ ਜੋ ਕਮਿਟਮੈਂਟ ਤੁਹਾਨੂੰ ਅਸੀਂ ਵੀਡੀਓ 'ਚ ਕਰ ਰਹੇ ਹਾਂ, ਜੋ ਗੱਲਾਂ ਕਰ ਰਹੇ ਹਾਂ, ਸੇਮ ਪ੍ਰਾਈਸ ਕੱਪੜਾ ਦਵਾਂਗੇ, ਵਧੀਆ ਕੁਆਲਿਟੀ ਦਵਾਂਗੇ। ਤੁਹਾਡਾ 2 ਲੱਖ ਵਾਲਾ ਜਿਹੜਾ ਲਗਜ਼ਰੀ ਕੱਪੜੇ ਲੈਣੇ ਆ, 80,000 ਦਵਾਂਗੇ। ਜਿਹੜੇ ਤੁਸੀਂ ਨਾਰਮਲ ਲੈਣੇ ਹੈਗੇ ਆ, ਮਿਡਲ ਕਲਾਸ ਜਿਹੜੀ ਮੀਡੀਅਮ ਫੈਮਿਲੀ ਹੈਗੀ ਆ, ਜਿਹੜਾ 1 ਲੱਖ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਣਾ, 30, 35, 40 ਹਜ਼ਾਰ 'ਚ ਦਵਾਂਗੇ। ਇਸ ਗੱਲ ਦੀ ਗਾਰੰਟੀ ਆ, ਕੇ ਚੈੱਕ ਕਰ ਲਓ। ਨੰਬਰ ਸਕਰੀਨ ਤੇ ਆ, ਫੋਨ ਚੱਕੋ, ਹੁਣੇ ਫੋਨ ਮਾਰੋ, ਕੋਈ ਜਾਣਕਾਰੀ ਲੈਣੀ ਤਾਂ ਗੱਲ ਕਰ ਲਓ। ਅੱਵਲ ਤਾਂ ਸਿੱਧਾ ਹੀ ਬੁੱਟਰ ਰੋਡ Qadian ਆ ਜਾਓ, ਕੋਈ ਵੀ ਜਾਣਕਾਰੀ ਲੈਣੀ ਆ, ਤੁਹਾਡਾ ਵੱਡਾ ਫਾਇਦਾ ਹੋਊਗਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.